ਗਰਮੀਆਂ ਸਰਦੀਆਂ ਤਾਂ ਆਈ ਜਾਣੀਆਂ ਨੇ, ਅਸੀਂ ਆਪਣੇ ਸੰਘਰਸ਼ ਨੂੰ ਜਾਰੀ ਰੱਖਣਾ। ਬੰਬ ਗੋਲੀਆਂ ਚਲਾ ਰਹੇ ਨੇ, ਪਰ ਅਸੀਂ ਦੇਸ਼ ਇਸੇ ਦੇ ਨਾਗਰਿਕ ਹਾਂ, ਕਿਉਂਕਿ ਸਾਡੀ ਸਰਕਾਰ ਨੂੰ ਭੁਲੇਖਾ ਵੀ ਇਹ ਸਾਡੇ ਹਿੱਤਾਂ ਦੇ ਰਾਖੀ ਨਹੀਂ ਕਰਦੇ, ਪਰ ਅਸੀਂ ਸਾਰੇ ਭਾਰਤ ਦੇ ਜੋ ਵੀ ਇੱਥੇ ਲੋਕ ਨੇ ਉਹਨਾਂ ਦੇ ਹਿੱਤਾਂ ਦੀ ਰਾਖੀ ਲਈ ਖੜੇ ਹਾਂ ਡਟੇ।
ਸਰਕਾਰ ਨੂੰ ਸੁਣਾਉਣੀ ਆ ਕਿ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਦੋ ਮੂਹਰੇ ਇਲੈਕਸ਼ਨਾਂ 'ਚ ਤੁਸੀਂ ਆਉਣਾ ਵਾ, ਜਿਵੇਂ ਅੱਗੇ ਤੁਹਾਡਾ ਹਾਲ ਕੀਤਾ ਉਸ ਨੂੰ ਬੁਰਾ ਕਰਾਂਗੇ। ਖੱਟਰ ਨੂੰ ਕਿ ਤੂੰ ਤਾਂ ਭਾਈ ਹੈਗਾ ਬੀਜੇਪੀ ਦਾ ਚਮਚਾ ਵਾ, ਤੂੰ ਤਾਂ ਮੋਦੀ ਸਰਕਾਰ ਦਾ ਉਹ ਹੈਗਾ ਹੀ ਆ, ਤੂੰ ਤਾਂ ਹੀ ਤਾਂ ਤੇਰਾ ਦੇ ਵਿੱਚ ਕੋਈ ਲੈਣਾ ਦੇਣਾ ਹੀ ਨਹੀਂ ਸੀ। ਅਸੀਂ ਦਿੱਲੀ ਸਾਡੇ ਕਿਸਾਨ ਜਾ ਰਹੇ ਆ, ਉਹਦੀ ਮੰਗਾਂ ਮਨਾਉਣ ਜਾ ਰਹੇ ਆ, ਤੂੰ ਵਿਚਾਲੇ ਕਾਹਤੋਂ ਬੈਠ ਗਿਆ? ਵੀ ਦੇਖੀ ਚੱਲਿਓ ਖੱਟਰ ਸਰਕਾਰ ਦਾ ਬਣਦਾ ਕੀ ਆ। ਸਾਡੇ ਉਹ ਭਰਾ, ਛੋਟਾ ਭਰਾ ਜਿਹਨੇ ਪੰਜਾਬ ਦਾ ਉਹ ਛੋਟਾ ਭਰਾ ਵਾ, ਤੇ ਉਹ ਸਾਡੇ ਨਾਲ ਖੜੇ ਆ ਤੇ ਪੂਰਾ ਜਿਵੇਂ ਅੱਗੇ ਦਿੱਲੀ ਮੋਰਚੇ ਡਟ ਕੇ ਦਿੱਤਾ, ਹੁਣ ਆ ਕੱਲ੍ਹ ਦੀਆਂ ਕਾਲਾਂ ਆ ਗਈਆਂ ਨਾਲ, ਉਧਰੋਂ ਯੂਪੀ, ਉਧਰੋਂ ਰਾਜਸਥਾਨ, ਸਾਰੇ ਦੇਸ਼ ਦੇ ਕਿਸਾਨ ਹੀ ਐਕਸ਼ਨ ਵੱਲ ਨੂੰ ਤਿਆਰ ਬੈਠੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਫਿਲੌਰ ਟੋਲ ਦੇ ਉੱਤੇ ਮੌਜੂਦ ਆ ਕਿਸਾਨਾਂ ਵੱਲੋਂ ਜਿੱਥੇ ਸ਼ੰਭੂ ਬੈਰੀਅਲ ਦੇ ਉੱਤੇ ਮੋਰਚੇ ਡਟੇ ਹੋਏ ਨੇ ਮੋਰਚੇ ਤੇ, ਉੱਥੇ ਹੀ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਵੇ ਕਿ ਜੋ ਇਹ ਟੋਲ ਆ, ਨੈਸ਼ਨਲ ਹਾਈਵੇ ਦਾ ਟੋਲ ਆ, ਕਿਸਾਨਾਂ ਵੱਲੋਂ ਜਿੱਥੇ ਇੱਥੇ ਵੀ ਮੋਰਚਾ ਗੱਡਿਆ ਹੋਇਆ ਹੈ, ਕਿਸਾਨ ਡਟੇ ਹੋਏ ਨੇ। ਕਿਸਾਨਾਂ ਦਾ ਕਹਿਣਾ ਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਹੱਲ ਕਰਾ ਕੇ ਹੀ ਉਹ ਵਾਪਸ ਪਰਤਣਗੇ। ਇੱਥੇ ਦੇਖ ਸਕਦੇ ਹੋ ਤੁਸੀਂ ਬਜ਼ੁਰਗ, ਜਿਹੜੇ ਬਜ਼ੁਰਗ ਨੌਜਵਾਨ ਇਸ ਇੱਥੇ ਧਰਨੇ ਦੇ ਮੂਹਰੇ, ਮੈਂ ਕੈਮਰਾਮੈਨ ਨੂੰ ਦਿਖਾਵਾਂ ਕਿਵੇਂ ਨੌਜਵਾਨ ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਡਟੇ ਹੋਏ ਨੇ, ਜਿੱਥੇ ਨੌਜਵਾਨ ਵੀ ਨਾਲ ਡਟੇ ਹੋਏ ਨੇ, ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਨੇ ਝੰਡੇ ਫੜ ਕੇ ਕਹਿੰਦੇ ਨੇ ਕਿ ਉਹ ਜਿਹੜੀਆਂ ਕਿ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਹੱਲ ਕਰਾ ਕੇ ਵਾਪਸ ਪਰਤਣਗੇ। ਬਾਪੂ ਜੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕਹਿਣਾ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਬਾਪੂ ਜੀ ਕਿਵੇਂ ਹੋ?
ਕਿਵੇਂ ਠੀਕ ਠਾਕ ਆ ਜੀ, ਬਿਲਕੁਲ ਅਸੀਂ ਠੀਕ ਠਾਕ ਆ।
ਸਿਹਤ ਠੀਕ ਆ? ਸਿਹਤ
ਬਿਲਕੁਲ, ਸਿਹਤ ਆਠੇ ਮਾਰਦਾ ਸਰੀਰ, ਜਿੰਨਾ ਚਿਰ ਸਾਨੂੰ ਮੋਦੀ ਇਨਸਾਫ ਨਹੀਂ ਦਿੰਦਾ। ਪਬਲਿਕ, ਨੌਜਵਾਨ, ਬਜ਼ੁਰਗ ਸਭ ਆਠੇ ਹੀ ਮਾਰਦੇ ਨੇ, ਕੁਦਰਤ ਦਾ ਹੱਥ ਆ ਇਹਨਾਂ ਤੇ।
ਬੜੀ ਠੰਡ ਦਾ ਮੌਸਮ ਅੱਜ, ਕਿਵੇਂ ਆ ਸਿਹਤਾਂ ਸੁਹਤਾਂ ਠੀਕ ਨੇ ਫਿਰ?
ਬਿਲਕੁਲ, ਗਰਮੀਆਂ ਸਰਦੀਆਂ ਤਾਂ ਆਈ ਜਾਣੀਆਂ ਨੇ, ਅਸੀਂ ਆਪਣੇ ਸੰਘਰਸ਼ ਨੂੰ ਜਾਰੀ ਰੱਖਣਾ। ਜਿੰਨਾ ਚਿਰ ਸਾਡੀਆਂ ਕਿਸਾਨੀ ਮੰਗਾਂ ਪੂਰੀਆਂ ਨਹੀਂ ਕਰਦਾ, ਅਸੀਂ ਨਹੀਂ ਘਰ ਪਰਤਣਾ ਵਾਪਸ।
ਅੱਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਮਾਰੇ ਨੇ। ਕਿਤੇ ਨਾ ਕਿਤੇ ਜੇਕਰ ਪੰਜਾਬ ਸਰਕਾਰ ਚੰਗਾ ਰੋਲ ਅਦਾ ਕਰਦੀ, ਜਦੋਂ ਹੜ੍ਹਾਂ ਦੇ ਦੌਰਾਨ ਨੁਕਸਾਨਾਂ ਦੇ ਮੁਆਵਜ਼ਾ ਦਿੰਦੀ, ਤਾਂ ਕਿਸਾਨਾਂ ਨੂੰ ਦਿਨ ਨਾ ਦੇਖਣੇ ਪੈਂਦੇ। ਕਿਵੇਂ ਦੇਖਦੇ ਹੋ?
ਅਸੀਂ ਇਹ ਦੇਖਦੇ ਹਾਂ ਵੀ ਉਸ ਵੇਲੇ ਵੀ ਸਰਕਾਰ ਬੌੜੀ ਨਹੀਂ, ਅੱਜ ਸਾਡੇ ਤੇ ਜਿਵੇਂ ਬਗਾਨੇ ਦੇਸ਼ ਤੇ ਅਸੀਂ ਹੁੰਨੇ ਆ, ਇਸ ਤਰ੍ਹਾਂ ਸਾਡੇ ਤੇ ਉਹ ਬੰਬ ਗੋਲੀਆਂ ਚਲਾ ਰਹੇ ਨੇ, ਪਰ ਅਸੀਂ ਦੇਸ਼ ਇਸੇ ਦੇ ਨਾਗਰਿਕ ਹਾਂ, ਕਿਉਂਕਿ ਸਾਡੀ ਸਰਕਾਰ ਨੂੰ ਭੁਲੇਖਾ ਵੀ ਇਹ ਸਾਡੇ ਹਿੱਤਾਂ ਦੇ ਰਾਖੀ ਨਹੀਂ ਕਰਦੇ, ਪਰ ਅਸੀਂ ਸਾਰੇ ਭਾਰਤ ਦੇ ਜੋ ਵੀ ਇੱਥੇ ਲੋਕ ਨੇ ਉਹਨਾਂ ਦੇ ਹਿੱਤਾਂ ਦੀ ਰਾਖੀ ਲਈ ਖੜੇ ਹਾਂ ਡਟੇ।
ਬਾਪੂ ਜੀ ਕਿਹਾ ਕਿ ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ, ਉਹਨਾਂ ਨੇ ਜਿੱਥੇ ਪਹਿਲਾਂ ਦਿੱਲੀ ਸੰਘਰਸ਼ ਦੇ ਉੱਤੇ ਜਿੱਤ ਹਾਸਲ ਕਰਕੇ ਪਰਤੇ ਸਨ, ਇਸੇ ਤਰ੍ਹਾਂ ਫਿਰ ਉਹਨਾਂ ਨੇ ਸੰਘਰਸ਼ ਸ਼ੁਰੂ ਕਰ ਦਿੱਤਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਤਸਵੀਰਾਂ ਦਿਖਾਵੇ ਕਿ ਕਿਸਾਨ ਜਿਹੜਾ ਕਿ ਟੋਲ ਦੇ ਉੱਤੇ ਡਟੇ ਹੋਏ ਨੇ ਤੇ ਜਿੱਥੇ ਨੌਜਵਾਨਾਂ ਦਾ ਵੀ ਅਹਿਮ ਰੋਲ ਰਿਹਾ। ਨੌਜਵਾਨਾਂ ਨੇ ਜਿੱਥੇ ਪਹਿਲਾਂ ਕਾਮਯਾਬੀ ਪਹਿਲਾਂ ਜਿੱਥੇ ਸ਼ੰਭੂ ਬੈਰੀਅਲ ਨੂੰ ਤੋੜ ਕੇ ਪਾਰ ਹੋਏ ਸੀ, ਦਿੱਲੀ ਦੇ ਬਰੂਹਾਂ ਤੇ ਪਹੁੰਚੇ ਸਨ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਟੋਲ ਆ, ਨੈਸ਼ਨਲ ਹਾਈਵੇ ਦਾ ਟੋਲ ਆ, ਉੱਥੇ ਹੀ ਜਿਹੜੇ ਕਿਸਾਨ ਡਟੇ ਹੋਏ ਨੇ, ਕਿਸਾਨਾਂ ਵੱਲੋਂ ਲੰਗਰ ਲਗਾਏ ਗਏ ਨੇ। ਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਜਿਹੜਾ ਕਿ ਇਹ ਕਿਹਾ ਗਿਆ ਕਿ ਜਦੋਂ ਤੱਕ ਉਹ ਦਿੱਲੀ ਤੋਂ ਜਿੱਤ ਕੇ ਸ਼ੰਭੂ ਨੂੰ ਜਿੱਤ ਨਹੀਂ ਹੁੰਦੀ, ਉਦੋਂ ਤੱਕ ਉਹ ਵਾਪਸ ਨਹੀਂ ਪਰਤਣਗੇ। ਉੱਥੇ ਹੀ ਕਿਸਾਨ ਆਗੂ ਨੇ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਫਤਿਹ ਜੀ।
ਕਿਵੇਂ ਦੇਖਦੇ ਹੋ ਭਾਜੀ, ਜੇ ਲੱਗਦਾ ਜਿੱਤ ਹੋ ਗਿਆ ਤਾਂ ਫੇਰ ਮੀਟਿੰਗ ਜਾ ਰਹੀ ਆ, ਹੋਊਗਾ ਕੋਈ ਹੱਲ ਕਿ ਨਹੀਂ?
ਦੇਖੋ, ਅੱਜ ਮੀਟਿੰਗ ਆ ਉਧਰ ਐਸਕੇਐਮ ਦੀ ਵੀ ਮੀਟਿੰਗ ਦਾ ਤੇ ਨਾਲ ਸਰਕਾਰ ਨਾਲ ਵੀ ਮੀਟਿੰਗ ਆ ਦੇਖੋ, ਹੱਲ ਮੀਟਿੰਗਾਂ ਤਾਂ ਚੱਲਦੀਆਂ ਰਹਿੰਦੀਆਂ ਨੇ।
ਜੀ।
ਜੇ ਸਰਕਾਰ ਜਲਦਾਂ ਜਲਦੀ ਇਹ ਮੰਨ ਲੂਗੀ ਤਾਂ ਉਹਦੇ ਲਈ ਬਹੁਤ ਵਧੀਆ ਗੱਲ ਆ, ਨਹੀਂ ਤਾਂ ਫਿਰ ਲੋਕ ਪੂਰੇ ਦੇਸ਼ ਦੇ ਕਿਸਾਨ ਮਜ਼ਦੂਰ ਹਰ ਵਰਗ ਇਕੱਠਾ ਹੋ ਕੇ ਸੰਯੁਕਤ ਮੋਰਚੇ ਦੀ ਕਾਲ ਨੂੰ ਉਡੀਕ ਰਿਹਾ। ਜੋ ਅੱਜ ਐਕਸ਼ਨ ਪਲਾਨ ਹੋਣਾ ਤੇ ਉਹਦੇ ਤੇ ਕਿਵੇਂ ਹੁਣ ਅਸੀਂ ਜਿਵੇਂ ਆਹ ਟੋਲ ਪਲਾਜ਼ੇ ਬੰਦ ਕੀਤੇ ਹੋਏ ਆ ਸਾਡੀ ਜਥੇਬੰਦੀ ਨੇ, ਅਸੀਂ ਪੂਰੇ ਪੰਜਾਬ ਦੇ ਟੋਲ ਕੀਤੇ ਆ, ਬੀਜੇਪੀ ਦੇ ਲੀਡਰਾਂ ਦੇ ਘਰ ਮੂਹਰੇ ਬੈਠੇ ਆ, ਚਾਹੇ ਉਹਦੇ 'ਚ ਪੰਜਾਬ ਭਾਜਪਾ ਦਾ ਪ੍ਰਧਾਨ ਆ ਸੁਨੀਲ ਜਾਖੜ ਆ, ਕੈਪਟਨ ਅਮਰਿੰਦਰ ਸਿੰਘ ਆ ਤੇ ਨਾਲ ਕੇਵਲ ਢਿੱਲੋਂ ਆ। ਉਹਨਾਂ ਤਿੰਨ ਲੀਡਰਾਂ ਦੇ ਘਰਾਂ ਦੇ ਬਾਹਰ ਕੱਲ੍ਹ ਦੇ ਹੀ ਧਰਨੇ ਚੱਲ ਰਹੇ ਆ ਤੇ ਉਹ ਸਰਕਾਰ ਨੂੰ ਸੁਣਾਉਣੀ ਆ ਕਿ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਦੋ ਮੂਹਰੇ ਇਲੈਕਸ਼ਨਾਂ 'ਚ ਤੁਸੀਂ ਆਉਣਾ ਵਾ, ਜਿਵੇਂ ਅੱਗੇ ਤੁਹਾਡਾ ਹਾਲ ਕੀਤਾ ਉਸ ਨੂੰ ਬੁਰਾ ਕਰਾਂਗੇ। ਲੋਕ ਤਾਂ ਸਭ ਜਾਣਦੇ ਆ, ਤੁਸੀਂ ਸਾਡੇ ਨਾਲ ਸਾਡੇ ਲੋਕਾਂ ਨੇ ਕਿੰਨੇ 750 ਸਾਡੇ ਕਿਸਾਨ ਸ਼ਹੀਦ ਕੀਤੇ ਆ ਦਿੱਲੀ ਦੇ ਵਿੱਚ, ਉਹ ਕਿੱਥੇ ਅਸੀਂ ਭੁੱਲ ਜਾਂਗੇ। ਤੇ ਹੁਣ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਨ ਨੂੰ ਫੇਰ ਤੁਸੀਂ ਉੱਥੇ 200 ਕਿਸਾਨ ਜ਼ਖਮੀ ਕਰਤਾ, ਇੱਕ ਕਿਸਾਨ ਸਾਡਾ ਸ਼ਹੀਦ ਵੀ ਹੋ ਗਿਆ। ਸੋ ਇਸ ਕਰਕੇ ਅੱਜ ਦੀ ਜਿਹੜੀ ਮੀਟਿੰਗ ਆ ਤੇ ਉਹਦੇ ਤੇ ਸਾਫ਼ ਹੋ ਜਾਣਾ, ਸਾਡੇ ਸੂਬਾ ਪ੍ਰਧਾਨ ਜੀ ਨੇ ਪਰਸੋਂ ਹੀ ਕਲੀਅਰ ਕਰਤੀ ਸੀ ਉਗਰਾਹਾਂ ਜੀ ਨੇ ਕਿ 2 ਦਿਨ ਜਿਹੜੇ ਸੰਘ ਚ ਅਸੀਂ ਇਹ ਆਪ ਐਕਸ਼ਨ ਕਰਾਂਗੇ ਤੇ ਜਿਹੜਾ ਐਸਕੇਐਮ ਦਾ ਸੱਦਾ ਆ ਗਿਆ, ਕਿਹੜੀ ਤਿਆਰੀ ਆ, ਜਿਹਦੀ ਸਾਡੀ ਤਿਆਰੀ ਆ ਤਾਂ ਅਸੀਂ ਫਿਰ ਕੂਚ ਕਰਾਂਗੇ।
ਕਿਤੇ ਨਾ ਕਿਤੇ ਲੱਗਦਾ ਕਿ ਸਰਕਾਰ ਵੱਲੋਂ ਕੋਈ ਚੰਗਾ ਰੋਲ ਨਹੀਂ ਅਦਾ ਕੀਤਾ ਗਿਆ?
ਦੇਖੋ, ਚੰਗਾ ਰੋਲ ਕੀ ਆ, ਪੰਜਾਬ ਸਰਕਾਰ ਨੇ ਤਾਂ ਚਲੋ ਇੰਨਾ ਕੁ ਤਾਂ ਜ਼ਰੂਰ ਬੋਲਿਆ ਜੀ ਅਸੀਂ ਕਿਸਾਨਾਂ ਦੇ ਨਾਲ ਆਏ ਆ, ਪਰ ਜਿਹੜੇ ਉਹਨਾਂ ਨੇ ਹੁਣ ਦੋ ਦੇ ਪਿਛਲੇ 13 ਤਰੀਕ ਤੋਂ ਤੁਸੀਂ ਇਹ ਦੇਖੋ ਡਰੋਨ ਉਹਨਾਂ ਦੇ ਆ ਕੇ, ਹਰਿਆਣਾ ਸਰਕਾਰ ਦੇ ਡਰੋਨ ਆ ਕੇ ਇੱਧਰ ਬੰਬ ਸੱਟ ਰਹੇ ਆ।
ਪੰਜਾਬ ਸਰਕਾਰ ਦੀ ਗੱਲ ਕਰ, ਪੰਜਾਬ ਦੀ, ਪੰਜਾਬ ਦੀ
ਹਾਂ, ਪੰਜਾਬ ਪੁਲਿਸ ਦੇ ਉੱਤੋਂ ਦੀ ਆ ਕੇ ਸੱਟ ਰਹੇ ਆ। ਠੀਕ ਆ ਜੀ, ਉੱਥੇ ਪੁਲਿਸ ਵੀ ਖੜੀ ਆ, ਉੱਥੇ ਸਾਡੇ ਕਿਸਾਨ ਇਹ ਕਹਿ ਰਹੇ ਆ ਕਿ ਆ ਇੱਧਰ ਹੱਦ ਚ ਆ ਕੇ ਫਿਰ ਇਹ ਮੁੱਖ ਮੰਤਰੀ ਦਾ ਫਰਜ਼ ਨਹੀਂ ਬਣਦਾ ਕਿ ਭਾਈ ਸਾਡੇ ਬੰਦੇ ਕਿਸਾਨ ਸ਼ਾਂਤਮਈ ਬੈਠੇ ਆ, ਤੁਸੀਂ ਸਾਡੀ ਹੱਦ 'ਚ ਆ ਕੇ ਗੋਲੀਆਂ ਮਾਰਦੇ ਹੋ, ਬੰਬ ਸੁੱਟਦੇ ਹੋ। ਉਹ ਗੱਲ ਦਾ ਸਟੈਂਡ ਸਖਤ ਲੈਣਾ ਚਾਹੀਦਾ ਜੇ ਇਸ ਵੇਲੇ ਲੋਕਾਂ ਦੇ ਹੈਗੇ ਆ, ਅਸੀਂ ਨੁਮਾਇੰਦੇ ਆ। ਪਰ ਜੇ ਸਾਨੂੰ ਬੀਜੇਪੀ ਵਾਲਿਆਂ ਤੋਂ ਡਰ ਲੱਗਦਾ, ਸੈਂਟਰ ਸਰਕਾਰ ਤੋਂ ਡਰ ਲੱਗਦਾ, ਉਹ ਗੱਲ ਅਲੱਗ।
ਡਰ ਦੀ ਗੱਲ ਕਿਉਂ, ਕਿਹਨੂੰ ਡਰ ਲੱਗਦਾ? ਡਰ ਦੀ ਕੀ ਗੱਲ ਹੈ?
ਮੁੱਖ ਮੰਤਰੀ ਨੂੰ ਹੀ, ਤੁਸੀਂ ਮੁੱਖ ਮੰਤਰੀ ਦੀ ਗੱਲ ਕਰ ਰਹੇ ਆ, ਆਪਾਂ ਭਗਵੰਤ ਮਾਨ ਦੀ ਵੀ ਗੱਲ ਕਰ ਰਹੇ ਆ, ਉਹਦੀ ਵੀ ਦੱਸ ਰਿਹਾ ਮੈਂ ਕਿ ਜੇ ਉਹਨਾਂ ਨੂੰ ਐਕਸ਼ਨ ਉੱਤੇ ਕਹੇ ਕਿ ਤੁਸੀਂ ਕਿੱਥੇ ਆ ਕੇ ਕਿਵੇਂ ਅੰਦਰ ਭਾਈ ਸਾਡੇ ਹੱਦ 'ਚ ਕਰਦੇ ਹੋ, ਸਾਨੂੰ ਤਾਂ ਹੱਦ ਉਹਨਾਂ ਨੇ ਇੰਡੀਆ ਪਾਕਿਸਤਾਨ ਵਾਲੀ ਬਣਾਤੀ, ਉਦੋਂ ਵੀ ਵੱਡੀ ਕਰਤੀ, ਪੰਜਾਬ ਨੂੰ ਤਾਂ ਐਂ ਕਰ ਲੈਣ ਲੱਗ ਕਰਤੀਆਂ ਕੰਕਰੀਟ ਦੀਆਂ, ਜਿਵੇਂ ਉਹ ਇਹ ਦੇਸ਼ ਕੋਈ ਹੋਰ ਹੁੰਦਾ। ਸੋ ਇਸ ਕਰਕੇ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਅੱਜ 130 ਕਰੋੜ ਦੀ 40 ਕਰੋੜ ਦੀ ਆਬਾਦੀ ਨੂੰ ਢਿੱਡ ਭਰ ਅਨਾਜ ਪੈਦਾ ਕਰਕੇ ਦਿੱਤਾ। ਜਦੋਂ ਕਿਸੇ ਟਾਈਮ ਇੰਦਰਾ ਗਾਂਧੀ ਕਹਿੰਦੀ ਹੁੰਦੀ ਸੀ ਕਿ ਬਾਹਰੋਂ ਸਾਨੂੰ ਅਨਾਜ ਮੰਗਾਉਣਾ ਪੈਂਦਾ, ਸਾਨੂੰ ਪੱਲਾ ਅੱਡਣਾ ਪੈਂਦਾ, ਸਾਡਾ ਢਿੱਡ ਨੰਗਾ ਹੁੰਦਾ, ਸਾਨੂੰ ਸ਼ਰਮ ਆਉਂਦੀ ਆ, ਪੰਜਾਬ ਦੇ ਲੋਕੋ ਇੰਨਾ ਅਨਾਜ ਪੈਦਾ ਕਰੋ। ਤੇ ਸਾਡੀਆਂ ਪੀੜ੍ਹੀਆਂ ਲੱਗ ਗਈਆਂ, ਸਾਡੇ ਬਜ਼ੁਰਗਾਂ ਦੀਆਂ, ਸਾਡੀਆਂ ਮਾਵਾਂ ਦੀਆਂ ਅੱਖਾਂ ਰਹਿ ਗਈਆਂ।
ਖੱਟੜ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਰੋਕਿਆ ਨਹੀਂ ਹੈਗਾ, ਪੰਜਾਬ ਸਰਕਾਰ ਰੋਕਣ 'ਚ ਕਿਸਾਨਾਂ ਨੂੰ ਫੇਲ ਹੋ ਗਈ ਆ, ਤਾਂ ਹੀ
ਨਹੀਂ, ਉਹ ਦੇਖੋ ਖੱਟਰ ਨੂੰ ਕਿ ਤੂੰ ਤਾਂ ਭਾਈ ਹੈਗਾ ਬੀਜੇਪੀ ਦਾ ਚਮਚਾ ਵਾ, ਤੂੰ ਤਾਂ ਮੋਦੀ ਸਰਕਾਰ ਦਾ ਉਹ ਹੈਗਾ ਹੀ ਆ, ਤੂੰ ਤਾਂ ਹੀ ਤਾਂ ਤੇਰਾ ਤਾਂ ਵਿੱਚ ਕੋਈ ਲੈਣਾ ਦੇਣਾ ਹੀ ਨਹੀਂ ਸੀ। ਅਸੀਂ ਦਿੱਲੀ ਸਾਡੇ ਕਿਸਾਨ ਜਾ ਰਹੇ ਆ, ਉਹਦੀਆਂ ਮੰਗਾਂ ਮਨਾਉਣ ਜਾ ਰਹੇ ਆ, ਤੂੰ ਵਿਚਾਲੇ ਕਾਹਤੋਂ ਬੈਠ ਗਿਆ? ਵੀ ਅੱਗੇ ਵੀ ਲੰਘੇ ਆ, ਫੇਰ ਸਾਨੂੰ ਰੋਕ ਲੇਗਾ? ਅੱਗੇ ਰੋਕ ਲਏ ਸੀ। ਗੱਲ ਇਸ ਕਰਕੇ ਕਿ ਉਹਦਾ ਵਿੱਚ ਐਵੇਂ ਹੀ ਆਪੋ ਆਪਣੇ ਜਾਣ ਕੇ ਆਪਦਾ ਦਿਖਾ ਰਿਹਾ ਕਿ ਮੈਂ ਬਹੁਤ ਬੀਜੇਪੀ ਦਾ ਚਹੇਤਾ। ਨਹੀਂ, ਉਹਦੇ ਨਾਲ ਰੌਲਾ ਨਹੀਂ। ਦਿੱਲੀ ਜਾਣਾ ਡੈਮੋਕ੍ਰੇਸੀ, ਸਾਡੇ ਲੋਕਤੰਤਰ ਆ, ਸਾਡਾ ਹੱਕ ਆ, ਸ਼ਾਂਤਮਈ ਅਸੀਂ ਧਰਨਾ ਲਾਉਣ ਜਾਣਾ ਸੀ। ਉੱਥੇ ਇਹ ਵਿਚਾਲੇ ਕੰਧਾਂ ਕਰਕੇ ਉਲਟਾ ਲੋਕਾਂ ਨੂੰ ਕਹਿੰਦੇ ਜੀ ਦੇਖੋ ਕਿਸਾਨਾਂ ਨੇ ਰੋਕ ਦਿੱਤੀ। ਓਏ ਅਸੀਂ ਤਾਂ ਸਾਡੇ ਤਾਂ ਬੰਦੇ ਦੀ 13 ਦੀ ਕਾਲ ਸੀ, ਤੁਸੀਂ 10 ਤਰੀਕ ਨੂੰ ਹੀ ਉੱਥੇ ਸੀਮੈਂਟ ਦੀਆਂ ਕੰਧਾਂ ਬਣਾਤੀਆਂ, ਕਿੱਲਾਂ ਗੱਡਤੀਆਂ, ਤਾਰਾਂ ਲਾਤੀਆਂ, ਬੈਰੀਕੇਡ ਲਾਤੇ, ਕਿੰਨੇ ਕਿੰਨੇ ਕੰਟੇਨਰ ਸੁੱਟਤੇ। ਮਤਲਬ ਹਾਲਾਤ ਇਹ ਆ ਕਿ ਇਸ ਕਰਕੇ ਉਹਨਾਂ ਨੂੰ ਹਰਿਆਣਾ ਸਰਕਾਰ ਦੇ ਲੋਕ ਦੇਣਗੇ ਹਰਿਆਣੇ ਦੇ ਜਵਾਬ। ਦੇਖੀ ਚੱਲਿਓ ਖੱਟਰ ਸਰਕਾਰ ਦਾ ਬਣਦਾ ਕੀ ਆ। ਸਾਡੇ ਉਹ ਭਰਾ, ਛੋਟਾ ਭਰਾ ਜਿਹਨੇ ਪੰਜਾਬ ਦਾ ਉਹ ਛੋਟਾ ਭਰਾ ਵਾ, ਤੇ ਉਹ ਸਾਡੇ ਨਾਲ ਖੜੇ ਆ। ਤੇ ਪੂਰਾ ਜਿਵੇਂ ਅੱਗੇ ਦਿੱਲੀ ਮੋਰਚੇ ਡਟ ਕੇ ਦਿੱਤਾ, ਹੁਣ ਆ ਕੱਲ੍ਹ ਦੀਆਂ ਕਾਲਾਂ ਆ ਗਈਆਂ ਨਾਲ, ਉਧਰੋਂ ਯੂਪੀ, ਉਧਰੋਂ ਰਾਜਸਥਾਨ, ਸਾਰੇ ਦੇਸ਼ ਦੇ ਕਿਸਾਨ ਹੀ ਐਕਸ਼ਨ ਵੱਲ ਨੂੰ ਤਿਆਰ ਬੈਠੇ ਆ।
ਭਗਵੰਤ ਮਾਨ ਸਰਕਾਰ ਜੋ ਸੱਤਾ 'ਚ ਆਈ ਸੀ, ਸੱਤਾ 'ਚ ਆਉਣ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਕਿਸੇ ਨੂੰ ਵੀ ਧਰਨੇ ਤੇ ਨਹੀਂ ਬੈਠਣਾ ਪਊਗਾ, ਧਰਨਾ ਮੁਜ਼ਾਹਰਾ ਨਹੀਂ ਕਰਨਾ ਪਊਗਾ, ਕਿਸਾਨਾਂ ਦੇ ਕਰਜ਼ੇ ਤੇ ਲੀਕ ਮਾਰ ਦਿੱਤੀ ਜਾਵੇਗੀ, ਐਮਐਸਪੀ ਚੁਟਕੀਆਂ 'ਚ ਦੇ ਦਿੱਤੀ ਜਾਊਗੀ।
ਦੇਖੋ, ਅਸੀਂ ਤਾਂ ਪਿਛਲੇ ਆ ਤੁਹਾਨੂੰ ਯਾਦ ਹੋਊ 6 ਤਰੀਕ ਤੋਂ ਲੈ ਕੇ ਅਸੀਂ 10 ਤਰੀਕ ਤੱਕ ਪੂਰੇ ਪੰਜਾਬ ਦੇ ਅਸੀਂ ਡੀਸੀ ਦਫ਼ਤਰਾਂ ਬਾਹਰ ਧਰਨੇ ਲਾਇਆ ਪੰਜਾਬ ਸਰਕਾਰ ਦੇ ਖਿਲਾਫ, ਕਿਉਂਕਿ ਨਾ ਤਾਂ ਗੜੇਮਾਰੀ ਦਾ ਕੋਈ ਮੁਆਵਜ਼ਾ ਦਿੱਤਾ ਪਿਛਲੇ ਸਾਲ, ਨਾ ਹੜ੍ਹਾਂ ਦਾ ਦਿੱਤਾ ਕੋਈ, ਨਾ ਸੈਂਟਰ ਨੇ ਨਾ ਪੰਜਾਬ ਨੇ, ਤੇ ਨਾ ਇਹਨੇ ਖੇਤੀ ਨੀਤੀ ਤੇ ਅਸੀਂ ਧਰਨਾ ਲਾਇਆ ਸੀ। ਕਹਿੰਦੇ ਸੀ ਖੇਤੀ ਨੀਤੀ ਕਿਸਾਨਾਂ ਦੇ ਮਜ਼ਦੂਰਾਂ ਦੀ ਹੱਕ ਦੀ ਹੋਊਗੀ। ਉਹ ਮੁੜ ਕੇ ਅੱਜ ਸਾਲ ਹੋ ਗਿਆ, ਖੇਤੀ ਨੀਤੀ ਅਜੇ ਤੱਕ ਨਹੀਂ ਆਈ। ਭਗਵੰਤ ਮਾਨ ਵੀ ਜੇ ਸਰਕਾਰ ਵਾਅਦੇ ਵੱਡੇ ਕਰਦੇ ਸੀ, ਨਿਭਾ ਹੁੰਦੇ ਨਹੀਂ। ਅਸੀਂ ਇਹੀ ਕਹਿੰਦੇ ਆ ਕਿ ਪੁਰਾਣਿਆਂ ਵਾਂਗੂ ਵੱਡੇ ਵਾਅਦੇ ਨਾ ਕਰੋ, ਜਿੰਨਾ ਕੁ ਕਰ ਸਕਦੇ ਉਨੀ ਕੁ ਗੱਲ ਕਰੋ।
32 ਜਥੇਬੰਦੀਆਂ ਨੇ, 32 ਚੋਂ 5 ਜਥੇਬੰਦੀਆਂ ਗਏ, ਕਿਉਂਕਿ ਉਹਨਾਂ ਦਾ ਆਪਸ 'ਚ ਕੋਈ ਤਾਲਮੇਲ ਨਹੀਂ ਹੈਗਾ।
ਦੇਖੋ, ਤਾਲਮੇਲ ਕੁਛ ਨਹੀਂ ਹੁੰਦਾ, ਮਾੜੇ ਮੋਟੀਆਂ ਇਹ ਹੁੰਦੇ ਆ, ਪਰਿਵਾਰ ਦੇ ਵਿੱਚ 10 ਤੋਂ 5 ਜੀ ਹੁੰਦੇ ਆ, ਜਿਹਦੇ ਮਤਭੇਦ ਦੇ ਵਿਚਾਰ ਹੁੰਦੇ ਹੀ ਆ, ਆਪੋ ਆਪਣੇ ਹੁੰਦੇ ਆ, ਪਰ ਉਹ ਜਦੋਂ ਕੋਈ ਲੜਾਈ ਹੋ ਜਾਏ, ਨਿਸ਼ਾਨ ਹੋ, ਫਿਰ ਸਾਰੇ ਇਕੱਠੇ ਹੋ ਜਾਂਦੇ ਆ। ਇਸ ਕਰਕੇ ਸਾਰੇ ਇਕੱਠੇ ਆ, ਬਸ ਕੋਈ ਗੱਲ ਨਹੀਂ। ਜੇ ਕੋਈ ਸਾਡੇ ਜੇ ਕਿਸਾਨ ਭਰਾ ਪਹਿਲਾਂ ਚਲੇ ਗਏ, ਅਸੀਂ ਵੀ ਉਹਨਾਂ ਨਾਲ ਖੜੇ ਆ, ਉਹਨਾਂ ਦੀ ਪਿੱਠ ਤੇ ਖੜੇ ਆ। ਆਉਣ ਵਾਲੇ ਦਿਨਾਂ 'ਚ ਅੱਜ ਹੀ ਐਕਸ਼ਨ ਦੇ ਅਗਲੇ ਐਕਸ਼ਨ ਦਾ ਪ੍ਰੋਗਰਾਮ ਆ ਜਾਣਾ।
ਲਾਸਟ ਸਵਾਲ ਆ, ਸਰਕਾਰ ਲੱਗਦਾ ਝੁਕੇਗੀ, ਜਿਵੇਂ ਕਿ ਤੁਸੀਂ ਟੋਲ ਵੀ ਰੋਕਿਆ ਹੋਇਆ, ਟੋਲ ਪਲਾਜ਼ਾ ਰੋਕਿਆ ਹੈਗਾ, ਦੂਜੇ ਪਾਸੇ ਜਿਹੜਾ ਕਿ ਤੁਹਾਡੇ ਸ਼ੰਭੂ ਬੈਰੀਅਰ ਤੇ ਮੋਰਚਾ ਕੱਢਿਆ ਹੋਇਆ, ਕਿਵੇਂ ਲੱਗਦਾ ਕਿ
ਦੇਖੋ, ਸਰਕਾਰਾਂ ਨੂੰ ਹਮੇਸ਼ਾ ਲੋਕਾਂ ਦੇ ਮੂਹਰੇ ਸਰਕਾਰਾਂ ਝੁਕਦੀਆਂ ਹੀ ਹੁੰਦੀਆਂ ਨੇ। ਜਦੋਂ ਤੇ ਇਹ ਹਾਕਮ ਜਮਾਤਾਂ ਉੱਠਦੀਆਂ ਨੇ ਜਾਂ ਲੋਕਾਂ ਨਾਲ ਧੱਕਾ ਕਰਦੀਆਂ ਨੇ, ਲੋਕ ਇਹਨਾਂ ਨੂੰ ਦਬਾਉਂਦੇ ਹੀ ਆ। ਅੱਗੇ ਤੁਹਾਨੂੰ ਪਤਾ ਹੀ ਆ, ਤੁਹਾਡੇ ਸਾਹਮਣੇ ਮੋਦੀ ਜਿਹੜੇ ਕਹਿੰਦੇ ਸੀ ਕਿਸੇ ਤੋਂ ਮੁੜਦਾ ਨਹੀਂ, ਤਾਂ ਉੱਥੇ ਬੈਠ ਕੇ ਕਿਸਾਨ ਉਹਨੂੰ ਮੁੜ ਮੁੜਾ ਕੇ ਆਏ ਆ, ਚਾਹੇ ਸਾਨੂੰ 13 ਮਹੀਨੇ ਲੱਗ ਗਏ, ਪਰ ਜਿੱਤ ਕੇ ਆਏ ਆ। ਤੇ ਹੁਣ ਵੀ ਅਸੀਂ ਆਪਣੀਆਂ ਮੰਗਾਂ ਮਨਾ ਕੇ
ਆਪਣੀਆਂ ਮੰਗਾਂ ਮਨਾ ਕੇ ਹੀ ਵਾਪਸ ਪਰਤਿਆ ਜਾਵੇਗਾ। ਬਾਪੂ ਜੀ ਠੀਕ ਹੋ? ਸਿਹਤ ਠੀਕ ਆ?
ਠੀਕ ਹੈ ਜੀ।
ਕਿਵੇਂ ਹੋ ਫਿਰ?
ਐਨ ਚੜ੍ਹਦੀ ਕਲਾ।
ਜਿੱਤ ਕੇ ਵਾਪਸ ਪਰਤੋਗੇ ਫਿਰ?
ਹਾਂ, ਜਿੱਤ ਕੇ ਵਾਪਸ ਪਰਤਾਂਗੇ। ਜੋ ਕੁਛ ਆ ਅਸੀਂ ਲੈ ਕੇ ਪਿੱਛੇ ਨਹੀਂ ਹਟਾਂਗੇ, ਬਿਨਾਂ ਲਏ ਤੋਂ ਲੈ ਕੇ ਸਾਰਾ ਕੁਝ ਪਿੱਛੇ ਹਟਾਂਗੇ।
ਕਿਸਾਨਾਂ ਦਾ ਕਹਿਣਾ ਕਿ ਜਿੱਤ ਹਾਸਲ ਕਰਕੇ ਅਸੀਂ ਵਾਪਸ ਪਰਤਾਂਗੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਵੇ ਕਿ ਜੋ ਟੋਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਟੋਲ ਕਿਸਾਨਾਂ ਨੇ ਖੋਲ੍ਹ ਦਿੱਤਾ ਹੈ, ਕਿਸਾਨਾਂ ਨੇ ਮੋਰਚਾ ਗੱਡਿਆ ਹੋਇਆ ਹੈ। ਗੱਲਬਾਤ ਵੀ ਕਰਾਂਗੇ ਕਿਸੇ ਨੌਜਵਾਨ ਨੂੰ, ਰਾਹਗੀਰ ਨੇ ਇੱਥੋਂ ਲੰਘਦੇ ਨੇ ਰੋਜ਼ਾਨਾ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਟੋਲ ਜਿਹੜਾ ਟੋਲ ਪਲਾਜ਼ਾ ਕਿਸਾਨਾਂ ਵੱਲੋਂ ਖੋਲ੍ਹ ਦਿੱਤਾ ਹੈ। ਦੂਜੇ ਪਾਸੇ ਜਿੱਥੇ ਕਿਸਾਨ ਡਟੇ ਹੋਏ ਨੇ, ਕਿਸਾਨਾਂ ਨੂੰ ਮੈਂ ਕੈਮਰਾਮੈਨ ਨੂੰ ਕਹਾਂ ਤਸਵੀਰਾਂ ਦਿਖਾਵੇ ਕਿ ਟੋਲ ਦੇ ਉੱਤੇ ਵੀ ਮੋਰਚਾ ਕਿਸਾਨਾਂ ਵੱਲੋਂ ਗੱਡਿਆ ਗਿਆ। ਤੁਸੀਂ ਮੈਂ ਦੂਜੇ ਪਾਸੇ ਵੀ ਕਹੂੰਗਾ ਉੱਧਰ ਵੀ ਦੇਖ ਸਕਦੇ ਹੋ ਕਿ ਧਰਨਾ ਕਿਸਾਨਾਂ ਨੇ ਲਾਇਆ ਹੋਇਆ ਤੇ ਕਿਸਾਨ ਡਟੇ ਹੋਏ ਨੇ। ਕਿਸਾਨਾਂ ਦਾ ਕਹਿਣਾ ਕਿ ਜਿੱਤ ਹਾਸਲ ਕਰਕੇ ਹੀ ਉਹ ਵਾਪਸ ਪਰਤਣਗੇ ਤੇ ਆਪਣੀ ਜਿੱਤ ਨੂੰ ਜ਼ਰੂਰ ਹਾਸਲ ਕਰਨਗੇ। ਤੇ ਨੌਜਵਾਨ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਭਾਜੀ ਕੀ ਨਾਮ ਆ? ਭਾਜੀ ਟੋਲ ਖੋਲ੍ਹਿਆ ਅੱਜ ਕਿਸਾਨਾਂ ਨੇ, ਕੀ ਕਿਵੇਂ ਠੀਕ ਆ, ਇਹਨਾਂ ਦਾ ਚੰਗਾ ਕੰਮ ਆ ਕਿ ਨਹੀਂ?
ਖੋਲ੍ਹਣ ਦਾ ਤਾਂ ਮਕਸਦ ਦਾ ਵੀ ਹੈ ਨਹੀਂ ਸੀਗਾ ਕੋਈ, ਸਰਕਾਰ ਨਹੀਂ ਨਾਲ ਪੰਜਾਬੀਆਂ ਦੇ ਨਾਲ ਲੱਗਦੀ ਨਾਲ।
ਇਹ ਬੜਾ ਮਹਿੰਗਾ ਟੋਲ ਸੀ ਕਹਿੰਦੇ, ਇਹ ਬਹੁਤ ਮਹਿੰਗਾ, 300 ਦੀ ਪਰਚੀ ਜਾਮ ਦੀ ਲੱਗਦੀ ਸਿੰਗਲ,
ਹਾਂਜੀ ਹਾਂਜੀ, ਸਿੰਗਲ ਲੱਗਦੀ।
ਪਹਿਲਾਂ ਜਿਹੜੀ 100-150 ਦੀ ਹੁੰਦੀ ਸੀ।
ਬਾਈ ਬੰਦ ਹੀ ਰਹਿਣੇ ਚਾਹੀਦੇ ਆ ਟੋਲ ਤਾਂ, ਸੜਕਾਂ ਤਾਂ ਸਾਰੀਆਂ ਪੱਕੀਆਂ ਪਈਆਂ।
ਜਦੋਂ ਟੈਕਸ ਦਿੰਦੇ ਨੇ, ਆਪਾਂ ਗੱਡੀ ਕੋਈ ਲੈਂਦੇ ਆ, ਉਹਦਾ ਟੈਕਸ ਪਹਿਲਾਂ ਹੀ ਭਰਿਆ ਜਾਂਦਾ ਹੈ।
ਟੈਕਸ ਉਦੋਂ ਰੋਡ ਟੈਕਸ ਉਦੋਂ ਹੀ ਭਰਿਆ ਜਾਂਦਾ।
ਰੋਡ ਟੈਕਸ ਜਦੋਂ ਲੈਂਦੇ ਨੇ ਤਾਂ ਫਿਰ ਰੋਡ ਦੇ ਟੈਕਸ ਕਿਉਂ ਵਸੂਲ ਕਰਦੇ ਨੇ?
ਹਾਂਜੀ, ਉਹੀ ਸਰਕਾਰ ਆਹ ਦੂਜਾ ਧੱਕਾ ਹੀ ਆ ਲੋਕਾਂ ਨਾਲ, ਆਮ ਲੋਕਾਂ ਨਾਲ।
ਆਮ ਲੋਕਾਂ ਦੀਆਂ ਜੇਬਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਇਹ ਟੋਲ ਬੰਦ ਹੋਣੇ ਚਾਹੀਦੇ ਨੇ। ਦੂਜੇ ਪਾਸੇ ਕਿਸਾਨਾਂ ਨੇ ਕਿਹਾ ਕਿ ਉਹ ਜਿੱਤ ਕੇ ਹੀ ਸ਼ੰਭੂ ਤੋਂ ਵਾਪਸ ਜਾਂ ਜੇ ਦਿੱਲੀ ਜਾਂਦੇ, ਦਿੱਲੀ ਤੋਂ ਵੀ ਜਿੱਤ ਕੇ ਇਸ ਵਾਰ ਉਹ ਵਾਪਸ ਪਰਤਣਗੇ। ਫਿਲੌਰ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।